ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚਿਆ ਬਾਈ ਜੀ ਮੰਡੀ ਧਨੌਲਾ, 11/11/2025 ਨੂੰ ਲੱਗੀ ਹੈ ਇਹ। ਤੇ ਬਹੁਤ ਟੌਪ ਦੇ ਨਗੀਨੇ ਚੰਗੀਆਂ ਮੱਝਾਂ ਇੱਥੇ ਪਹੁੰਚੀਆਂ ਹੋਈਆਂ ਬਾਈ। ਬਹੁਤ ਸੋਹਣੀ ਚੰਗੇ ਕੱਦ ਕਾਠ ਵਾਲੀ ਬਹੁਤ ਵਧੀਆ ਆਰਡਰ ਵਾਲੀ ਮੱਝ ਲੈ ਕੇ ਪਹੁੰਚਿਆ ਹੋਇਆ। ਬਹੁਤ ਵਧੀਆ ਆਰਡਰ ਦੀ ਮਾਲਕ ਆ ਬਾਈ ਜੀ, ਕੱਦ ਵੀ ਚੰਗਾ, ਧਰਤੀ ਨਾਲ ਲੱਗਦਾ ਆਰਡਰ, ਤਸੱਲੀ ਕਰ ਲਓ। ਬਹੁਤ ਚੰਗੇ ਆਰਡਰ ਦੀ ਮਾਲਕ ਆ ਮੱਝ। ਮਾੜੀ ਦੇਂਗਾ ਜਾਣਕਾਰੀ?
ਜਾਣਕਾਰੀ ਆਈ ਉਹ
ਚੱਲ ਪਾਸੇ ਖੜੇ ਦੱਸ ਦੇ, ਕਿਹੜੇ ਸੂਏ ਸੂਈ ਪਈ ਆ ਮੱਝ ਇਹ?
ਇਹ ਦੂਜਾ ਸੂਆ ਬਾਈ,
ਦੂਜਾ ਸੂਆ ਸੂਈ। ਕਿੰਨਾ ਕੁ ਦੁੱਧ ਪਾਊ ਇਹਦੇ ਕੀ
ਉਹ 18-19 ਕਿਲੋ ਤਿਆਰ ਹੋਊਗੀ।
ਤੇ ਕੀ ਰੇਟ ਕਰਤਾ ਭਰਾ ਦਾ?
ਇਹ 3.25 ਕਰਨੀ ਜੀ,
ਛੱਡਣੀ ਕਿੱਥੋਂ ਤੱਕ ਆ?
ਇਹ ਦੇ ਦਾਂਗੇ, ਕਰ ਦਾਂਗੇ ਮਾਨਤਾਨ 10-15 ਹਜ਼ਾਰ,
3 ਲੱਖ ਹੀ ਦੇ ਦਾਂਗੇ, 3 ਲੱਖ ਹੀ ਦੇ ਦਾਂਗੇ ਬਾਈ ਕਹਿੰਦਾ।
3 ਲੱਖ ਹੀ ਦੇ ਦਾਂਗੇ।
ਦੂਜੇ ਸੂਏ ਸੂਈ ਪਈ ਆ, ਬਹੁਤ ਵਧੀਆ ਮੱਝ ਆ। ਬਾਕੀ ਤਸਵੀਰ ਆ ਇੱਕ ਬਾਈ ਜੀ ਮੰਡੀ ਧਨੌਲਾ ਤੇ ਬਹੁਤ ਹੀ ਵੱਡੀ ਗਿਣਤੀ 'ਚ ਮੱਝਾਂ ਪਹੁੰਚੀਆਂ ਹੋਈਆਂ ਬਾਈ ਜੀ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ, ਤੇ ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਹੈ 9479983008। ਆਪਣੀ ਹੈ ਬਾਈ ਜੀ ਇਹ?
ਹਾਂ,
ਕਿਹੜੇ ਸੂਏ ਸੂਈ ਬਈ ਆ?
ਪਹਿਲਾ ਸੂਆ ਬਈ, ਦੰਦਾਂ ਚੋਂ ਦੋਂਦੀ ਹੋਈ ਹੋਈ ਆ, ਖੀਰੀ ਹੋਈ ਮੰਨਾਂਗੇ।
ਪਹਿਲੇ ਸੂਏ ਸੂਈ ਹੋਈ ਮੱਝ ਆ। ਤੇ ਕਿੰਨਾ ਕੁ ਬੌਲਾ ਹੁਣ?
ਹੁਣ ਇਹਦੇ ਥੱਲੇ ਹੋਊਗਾ 13-14 ਕਿਲੋ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਿਆ ਇਹਨੂੰ ਵੀ 20-22 ਦਿਨ, 20 ਦਿਨ।
20। ਆ ਬੱਚਾ ਮਗਰ ਕੱਟੀ ਕੱਟਾ?
ਕੱਟਾ ਮਾਰ।
ਕੱਟਾ ਮਗਰ ਆ, ਬਹੁਤ ਵਧੀਆ ਸ਼ਾਨਦਾਰ ਪਹਿਲੇ ਸੂਏ ਸੂਈ ਹੋਈ ਆ, ਚੰਗੇ ਦੁੱਧ ਵਾਲੀ ਮੱਝ ਆ ਬਾਈ ਜੀ।
ਛੱਡ ਦੇ।
ਆਰਡਰ ਤਾਂ ਐਂ ਲੱਗਦਾ ਜਿਵੇਂ ਦੂਜੇ ਸੂਏ ਵਾਲਾ ਹੁੰਦਾ ਹਨਾ।
ਦੰਦਾਂ ਚੋਂ ਪੱਟ ਕੇ ਦੇਖ ਲੈ, ਦੋਂਦੀ ਹੋਈ ਹੋਈ ਹੈ।
ਬਹੁਤ ਚੰਗੀ ਮੱਝ ਆ। ਕੀ ਰੇਟ ਕਰਤਾ ਵੀਰੇ?
1.65।
ਛੱਡਣੀ ਕਿੱਥੇ ਤੱਕ ਆ?
ਬਾਅਦ ਜਦੋਂ ਨੇੜੇ ਜਿਹੇ ਲਾਵਾਂਗੇ ਕੰਮ, ਉਦੋਂ ਛੱਡ ਦਾਂਗੇ ਕਿੰਨੇ ਦੀ ਹੋਊ।
ਦੇ ਦੇ ਕਿ 40 ਚੁਲੀ ਦੀ।
ਹਾਂ,
1.65 ਰੇਟ ਆ ਬਾਈ ਜੀ ਇਹਦਾ। ਬਹੁਤ ਵਧੀਆ ਮੱਝ ਆ, ਮੰਡੀ ਧਨੌਲਾ ਤੇ ਪਹੁੰਚੀ ਹੋਈ ਆ, ਪਹਿਲੇ ਸੂਏ ਆ। ਬਹੁਤ ਚੰਗੀ ਮੱਝ ਆ ਬਾਈ ਲੈ ਕੇ ਆਇਆ ਹੋਇਆ।
ਆਪਣੀਆਂ ਦੋਨੇ ਇਹ?
ਹਾਂਜੀ।
ਸੂਈਆਂ ਪਈਆਂ ਦੋਨੇ ਹੈ?
ਹਾਂਜੀ।
ਤੇ ਵੱਡੀ ਕਿਹੜੇ ਸੂਏ ਸੂਈ ਆ?
ਚੌਥੇ ਸੂਏ।
ਇਹਦਾ ਕੀ ਰੇਟ ਕਰਦਾ?
ਇਹਦਾ 1.10।
ਕਿੰਨਾ ਕੁ ਦੁੱਧ ਦੇਊ ਇਹ?
ਇਹਦਾ ਉਹ 10 ਕਿਲੋ ਦੁੱਧ ਆ ਗਈ ਤੇ।
1.10 ਰੇਟ ਇਹਦਾ ਬਾਈ ਜੀ।
ਇਹਦਾ 1.5 ਆ, ਮੂਹਰਲੇ ਥਣੋਂ ਤਿੱਲ ਆ।
ਤਿੱਲ ਹੈਗੀ।
ਮੂਹਰਲਾ ਥਣ ਬਹਿਣੀ ਵਾਲਾ।
ਮੂਰਲਾ ਥਣ ਤੋਂ ਤਿੱਲ ਆ ਬਾਈ ਕਹਿੰਦਾ। ਕਿੰਨਾ ਇਹ ਰੇਟ ਆਖਿਆ ਇਹਦਾ?
ਇਹਦਾ 1.5 ਆ ਜੀ।
1.5 ਰੇਟ ਇਹਦਾ। ਕਿਹੜੇ ਸੂਏ ਸੂਈ ਆ ਇਹ?
ਦੂਜੇ।
ਦੂਜੇ ਸੂਏ ਸੂਈ ਹੋਈ ਮੱਝ ਆ ਬਾਈ ਜੀ। ਮੰਡੀ ਧਨੌਲਾ ਨਿੱਤ ਨਵੀਆਂ ਵੀਡੀਓ ਦੇਖਣ ਲਈ, ਪਿੰਡਾਂ ਦੀਆਂ, ਸ਼ਹਿਰਾਂ ਦੀਆਂ ਮੰਡੀਆਂ ਦਾ ਹਾਲ ਚਾਲ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ। ਬਹੁਤ ਚੰਗੀਆਂ ਮੱਝਾਂ ਮੰਡੀ ਧਨੌਲਾ ਤੇ ਪਹੁੰਚੀਆਂ ਹੋਈਆਂ। ਬਾਈ ਕੀ ਰੇਟ ਕਰਦੇ ਆ ਇਹਦਾ? 2.20। ਕਿਹੜੇ ਸੂਏ ਸੂਈ ਹੋਈ ਬਾਪੂ?
ਤੀਜੇ ਸੂਏ ਸੂਈ ਆ।
ਤੀਜੇ ਸੂਏ ਸੂਈ ਹੋਈ ਮੱਝ ਆ, ਬਹੁਤ ਵਧੀਆ ਬਾਈ ਜੀ। 2.20 ਰੇਟ ਆ ਹੈ। ਕਿੱਥੋਂ ਕੁ ਤੱਕ ਛੱਡ ਦਿਆਂਗੇ?
ਇਹ ਛੱਡਾਂਗੇ 80।
1.80 ਤੱਕ। 1.80 ਤੱਕ ਛੱਡ ਦਿਆਂਗੇ ਬਾਪੂ ਕਹਿੰਦਾ। ਚੰਗੀ ਮੱਝ ਆ। ਆਪਣੀਆਂ ਦੋਨੇ ਆ। ਕਿਹੜੇ ਸੂਏ ਸੂਈ ਪਈ ਆ ਇਹ? ਦੂਜੇ ਸੂਏ ਸੂਈ ਹੋਈ ਆ। ਇੱਕ ਹੋਰ ਦਿਖਾ ਦਿੰਨੇ ਆ ਤੁਹਾਨੂੰ। ਆਰਡਰ ਉਡਰ ਇਹਦਾ ਹੀ ਬਹੁਤ ਵਧੀਆ। ਇਹਦਾ ਕੀ ਰੇਟ ਕਰਦਾ ਬਾਈ? ਡੇਢ ਰੇਟ ਆ ਹੈ। ਕਿੱਥੋਂ ਕੁ ਤੱਕ ਛੱਡ ਦਿਆਂਗੇ?
40 ਦੀ ਛੱਡ।
1.40 ਛੱਡ ਦਿਆਂਗੇ ਬਾਈ ਕਹਿੰਦਾ। ਕਿੰਨਾ ਕੁ ਦੁੱਧ ਪਾ ਦੂ?
15 ਕਿਲੋ ਦੁੱਧ ਆ।
15 ਕਿਲੋ ਦੁੱਧ ਆ, ਦੂਜੇ ਸੂਏ ਸੂਈ ਬਾਈ। ਤੇ ਉਹ ਪਰਲੀ ਵੀ ਆਪਣੀ ਆ?
ਹਾਂ।
ਉਹਦਾ ਕੀ ਰੇਟ ਕਰਿਆ?
ਉਹਦਾ 1.20।
ਇਹ ਕਿਹੜੇ ਸੂਏ ਸੂਈ ਆ?
ਇਹ ਤੀਜਾ।
1.20 ਇਹਦਾ ਰੇਟ ਆ। ਤੀਜਾ ਸੂਆ ਇਹ ਸੂਈ ਹੋਈ ਆ ਬਾਈ ਜੀ। ਵੱਡੀ ਗਿਣਤੀ ਚ ਮਾਲ ਪਹੁੰਚਿਆ ਹੋਇਆ ਮੰਡੀ ਧਨੌਲਾ ਤੇ। ਤੇ ਸਾਰੇ ਵੀਰਾਂ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।